ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਸਿੱਖ ਇਤਿਹਾਸ ਨੂੰ, ਸਿੱਖ ਪੰਥ ਨੂੰ ਕੀ ਦੇਣ ਰਹੇ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਸਿੱਖੀ ਨਵਾਜੀ ਨੂੰ ਫਿਰ ਮੁੜ ਸੁਰਜੀਤ ਕੀਤਾ। ਤੁਹਾਨੂੰ ਜਾਣਕਾਰੀ ਦੇ ਦਈਏ, ਤਿੰਨ ਜੂਨ ਅਠਾਰਾਂ ਸੌ ਤਰੇਹਠ ਈਸਵੀ ਨੂੰ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਆਨੰਦ ਕਾਰਜ ਦੀ ਜੋ ਮਰਿਆਦਾ ਸ਼ੁਰੂ ਕੀਤੀ। ਸਿੱਖ ਪੰਥ ਦੇ ਵਿੱਚ ਆਨੰਦ ਕਾਰਜ ਨੂੰ ਲੈ ਕੇ ਕੀ ਮਹੱਤਵ ਹੈ ਔਰ ਕਿਸ ਕਿਸ ਜਾਣਕਾਰੀ ਨੂੰ ਲੈ ਕੇ ਸਿੱਖ ਇਤਿਹਾਸ ਬਾਰੇ ਅੱਜ ਕੁਝ ਗੱਲਾਂ ਦੱਸੀਆਂ ਜਾਣਗੀਆਂ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਮੁੜ ਜਿਵੇਂ ਸਿੱਖ ਇਤਿਹਾਸ ਨੂੰ ਇੱਕ ਸੁਰਜੀਤ ਕੀਤਾ ਤੇ ਸਾਡੇ ਨਾਲ ਨੇ ਮਾਸਟਰ ਗੁਰਮੇਜ ਸਿੰਘ ਜੀ, ਇਹਨਾਂ ਦੇ ਨਾਲ ਅਸੀਂ ਕਰਾਂਗੇ ਗੱਲਬਾਤ ਤੇ ਸਾਥੀਓ ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਸਭ ਤੋਂ ਪਹਿਲਾਂ ਮਾਸਟਰ ਜੀ, ਤੁਹਾਡਾ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ। ਨਾਨਕ ਦੇਵ ਜੀ ਨੇ ਮਰਦ ਪ੍ਰਧਾਨ ਦੇਸ਼ ਨੂੰ ਲੈ ਕੇ ਇਸਤਰੀ ਵਾਸਤੇ ਕੀ ਕੀਤਾ ਜੀ?
ਸਰਦਾਰ ਗੁਰਮੇਜ ਸਿੰਘ ਜੀ, ਤੁਸੀਂ ਸਵਾਲ ਕੀਤਾ ਹੈ ਕਿ ਭਾਰਤ ਦੇਸ਼ ਜਿਹੜਾ ਉਹ ਮਰਦ ਪ੍ਰਧਾਨ ਸਮਾਜ ਰਿਹਾ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਸਿੱਖ ਪੰਥ ਦੀ ਸਥਾਪਨਾ ਕੀਤੀ ਹੈ ਤੇ ਉਹਨਾਂ ਵੱਲੋਂ ਕੀ ਯੋਗਦਾਨ ਦਿੱਤਾ ਗਿਆ ਇਸਤਰੀ ਦੀ ਉੱਨਤੀ ਦੇ ਵਾਸਤੇ। ਗੁਰੂ ਨਾਨਕ ਦੇਵ ਜੀ ਦੇ ਸਮੇਂ ਜੇ ਗੱਲ ਕਰੀਏ ਤੇ ਇੱਕ ਜਿਹੜਾ ਮੁਗਲਾਂ ਦਾ ਰਾਜ ਜਿਹੜਾ ਸੀ ਉਹ ਅਜੇ ਸ਼ੁਰੂ ਹੋ ਚੁੱਕਾ ਸੀ। ਉਸ ਦੇ ਵਿੱਚ ਪੁਰਾਣੇ ਜਿੰਨੇ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ, ਮੱਧਕਾਲੀਨ ਦਾ ਇਤਿਹਾਸ ਪੜ੍ਹਦੇ ਹਾਂ, ਜਿਹੜੇ ਵੀ ਉਸ ਦੇ ਰਾਈਟਰ ਨੇ ਉਹਦੇ ਵਿੱਚੋਂ ਲੱਭਦਾ ਕਿ ਇਸਤਰੀ ਦੀ ਜਿਹੜੀ ਹੈ ਬਹੁਤ ਜ਼ਿਆਦਾ ਉਹ ਨਿਮਨ ਦਸ਼ਾ ਸੀ। ਉਸ ਨੂੰ ਸਿਰਫ ਤੇ ਸਿਰਫ ਇੱਕ ਇੱਕ ਘਰੇਲੂ ਔਰਤ ਦੇ ਤੌਰ ਤੇ ਲਗਾ ਲਓ, ਪਰਿਵਾਰ ਨੂੰ ਵਧਾਉਣ ਵਾਸਤੇ ਘਰੇਲੂ ਕੰਮਾਂ ਕਾਜਾਂ ਤੱਕ ਹੀ ਸੀਮਤ ਕਰਕੇ ਉਸ ਨੂੰ ਜੁੱਤੀ ਦੀ ਨੋਕ ਦੀ ਤਰ੍ਹਾਂ ਜਿਹੜਾ ਸੀ ਉਹ ਰੱਖਿਆ ਗਿਆ ਸੀ। ਇੱਥੇ ਹੀ ਨਹੀਂ, ਜੇ ਪਿਛਲੇ ਦੇਖਦੇ ਹਾਂ ਤੇ ਅਰਸਤੂ ਇੱਕ ਮਹਾਨ ਦਾਰਸ਼ਨਿਕ ਹੋਇਆ, ਉਹਨੇ ਕਿਹਾ ਸੀ ਕਿ ਰੱਬ ਨੇ ਔਰਤ ਨੂੰ ਬਣਾਇਆ ਹੀ ਤਾਂ ਜਦੋਂ ਬੰਦੇ ਦੇ ਵਿੱਚ ਕਮੀ ਰਹਿ ਗਈ ਤੇ ਉਸ ਕਮੀ ਜਿਹੜੀ ਰਹਿ ਗਈ ਹੋਈ ਹੈ ਉਹ ਔਰਤ ਹੈ, ਯਾਨੀ ਕਿ ਉਸਨੇ ਵੀ ਕਮਜ਼ੋਰ ਔਰਤ ਨੂੰ ਥਾਪਿਆ ਸੀ। ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਸਾਰਾ ਵਰਤਾਰਾ ਵੇਖਿਆ ਕਿ ਕਿਸ ਤਰ੍ਹਾਂ ਸਮਾਜ ਦੇ ਵਿੱਚ ਔਰਤ ਨੂੰ ਜਿਹੜਾ ਉਹ ਭੰਡਿਆ ਜਾ ਰਿਹਾ ਹੈ, ਤਾਂ ਗੁਰੂ ਨਾਨਕ ਦੇਵ ਜੀ ਨੇ ਇਹਦੇ ਬਾਰੇ ਸਿੱਧਾਂ ਦੇ ਨਾਲ ਗੋਸ਼ਟ ਵੀ ਜਿਹੜੀ ਹੈ ਅਚਲ ਬਟਾਲੇ ਦਾ ਜਿਹੜਾ ਮੇਲਾ ਲੱਗਦਾ ਸੀ ਉੱਥੇ ਕੀਤੀ ਤੇ ਭੰਗਰਨਾਥ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਵੀ ਸੀ ਕਿ ਤੁਸੀਂ ਗ੍ਰਹਿਸਤ ਹੋ ਕੇ ਤੇ ਇਹ ਗ੍ਰਹਿਸਤੀ ਦੇ ਰੂਪ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ, ਇਹ ਗਲਤ ਕਰ ਰਹੇ ਹੋ, ਗ੍ਰਹਿਸਤੀ ਬੰਦਾ ਜਿਹੜਾ ਉਹ ਧਰਮੀ ਨਹੀਂ ਹੋ ਸਕਦਾ। ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗੱਲ ਆਖੀ ਸੀ ਕਿ ਜਦੋਂ ਤੁਹਾਨੂੰ ਲੋੜ ਪੈਂਦੀ ਹੈ ਖਾਣ ਪੀਣ ਦੀ, ਤੇ ਉਹਦੇ ਵਿੱਚ ਉਹਨਾਂ ਦੱਸਿਆ ਵੀ ਤੁਸੀਂ ਜਦੋਂ ਜਦੋਂ ਭੁੱਖ ਲੱਗਦੀ ਤੇ ਫਿਰ ਉਸੇ ਇਸਤਰੀ ਦੇ ਕੋਲੋਂ ਹੀ ਤੁਹਾਨੂੰ ਜਾ ਕੇ ਖਾਣ ਪੀਣ ਵਾਸਤੇ ਮੰਗਣਾ ਪੈਂਦਾ ਹੈ। ਦੂਸਰਾ, ਉਸ ਇਸਤਰੀ ਨੇ ਹੀ ਤੁਹਾਨੂੰ ਜਨਮ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਲਿਖਿਆ ਹੋਇਆ ਹੈ ਕਿ ਭੰਡ ਜਿੰਮੀਐ ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆਹੋ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹੋ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ। ਜਿਹੜੀ ਇਸਤਰੀ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ ਉਸ ਇਸਤਰੀ ਨੂੰ ਹੀ ਮੰਦਾ ਕਿਉਂ ਆਖਦੇ ਹੋ? ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਸਮਾਜ ਦੇ ਵਿੱਚ ਇਸਤਰੀ ਨੂੰ ਮਰਦ ਦੇ ਬਰਾਬਰ ਖੜਾ ਕਰਨ ਦੇ ਵਾਸਤੇ ਪੂਰਾ ਉਪਰਾਲਾ ਜਿਹੜਾ ਕੀਤਾ ਹੈ।
ਸਿੱਖ ਪੰਥ ਨੂੰ ਲੈ ਕੇ ਜਾਂ ਜਿਹੜੀ ਇਸਤਰੀ ਦੀ ਦੁਰਦਸ਼ਾ ਮਾੜੀ ਸੀ, ਉਸ ਨੂੰ ਗੁਰੂ ਨਾਨਕ ਦੇਵ ਜੀ ਨੇ ਬਰਾਬਰ ਤੇ ਸਮਾਨਤਾ ਦਿੱਤੀ ਇੱਕ ਮਰਦ ਦੇ, ਤੇ ਇਸ ਦੇ ਵਿੱਚ ਹੋਰ ਕਿਸ ਕਿਸ ਗੁਰੂ ਸਾਹਿਬਾਨ ਨੇ ਯੋਗਦਾਨ ਪਾਇਆ?
ਗੁਰੂ ਨਾਨਕ ਦੇਵ ਜੀ ਨੇ ਜਿਹੜੀ ਪ੍ਰਥਾ ਤੋਰੀ ਹੈ ਕਿ ਇਸਤਰੀ ਨੂੰ ਮਰਦ ਦੇ ਬਰਾਬਰ ਹੱਕ ਜਿਹੜੇ ਨੇ ਉਹ ਦੇਣੇ ਨੇ, ਉਸ ਨੂੰ ਅਗਲੇ ਗੁਰੂ ਸਾਹਿਬਾਨ ਜਿਹੜੇ ਅਗਲੇਰੇ ਨੇ ਉਹਨਾਂ ਨੇ ਵੀ ਬਹੁਤ ਵਧੀਆ ਯੋਗਦਾਨ ਜਿਹੜਾ ਪਾਇਆ। ਸਤੀ ਪ੍ਰਥਾ ਦੇ ਬਾਰੇ ਜਿਹੜੀ ਇਹ ਗੱਲ ਕੀਤੀ ਗੁਰੂ ਅਮਰਦਾਸ ਜੀ ਨੇ, ਸਤੀ ਪ੍ਰਥਾ ਨੂੰ ਰੋਕਣ ਦੇ ਵਾਸਤੇ ਉਹਨਾਂ ਨੇ ਕਿਹਾ ਕਿ ਸਤੀਆ ਇਹ ਨਾ ਆਖੀਆਂ ਜੋ ਮੜੀਆਂ ਲੱਗ ਜਲਨ, ਜਿਹੜੀਆਂ ਮੜੀਆਂ ਦੇ ਵਿੱਚ ਆਪਣੇ ਪਤੀ ਦੇ ਨਾਲ ਸੜ ਜਾਂਦੀਆਂ ਨੇ ਉਹ ਸਤੀ ਨਹੀਂ ਹੈਗੀ। ਜਿਹੜੇ ਉਸ ਪ੍ਰਭੂ ਪ੍ਰੀਤਮ ਦੇ ਆਪਣੇ ਪਤੀ ਦੀ ਯਾਦ ਦੇ ਵਿੱਚ ਜਿਹੜੀਆਂ ਨੇ ਉਸ ਦੇ ਸੱਤ ਦੇ ਨਾਲ ਰਹਿ ਕੇ, ਜਪ ਤਪ ਦੇ ਨਾਲ ਰਹਿ ਕੇ, ਉਸ ਦੇ ਵਿਯੋਗ ਨੂੰ ਜਿਹੜਾ ਝੱਲ ਕੇ ਜ਼ਿੰਦਗੀ ਜਿਉਂਦੀਆਂ ਨੇ, ਉਹਨਾਂ ਨੂੰ ਸਤੀਆਂ ਆਪਾਂ ਆਖ ਸਕਦੇ ਹਾਂ। ਇਹ ਗੁਰੂ ਅਮਰਦਾਸ ਜੀ ਦੇ ਜਿਹੜੇ ਬਚਨ ਸਨ। ਉਹਨਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਫਿਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਆਪਣੀ ਜਿਹੜੀ ਬੀਬੀ ਸੀ, ਬੀਬੀ ਵੀਰੋ ਜਿਹੜੀ ਸੀ, ਉਹਨਾਂ ਦਾ ਜਦੋਂ ਉਹਨਾਂ ਨੇ ਆਨੰਦ ਕਾਰਜ ਜਿਹੜਾ ਕੀਤਾ, ਉਸ ਸਮੇਂ ਤਾਂ ਅਜੇ ਆਨੰਦ ਕਾਰਜ ਦੀ ਪ੍ਰਥਾ ਜਿਹੜੀ ਸ਼ੁਰੂ ਨਹੀਂ ਸੀ ਹੋਈ, ਤਾਂ ਜਦੋਂ ਉਹਨਾਂ ਦਾ ਵਿਆਹ ਕੀਤਾ ਤਾਂ ਉਸ ਸਮੇਂ ਵੀ ਉਹਨਾਂ ਨੇ ਕਿਹਾ ਕਿ ਪਿਤਾ ਜੀ, ਮੈਂ ਤੁਹਾਡੇ ਇੱਕ ਤਾਂ ਮੈਂ ਪੁੱਤਰੀ ਹਾਂ, ਜੇਕਰ ਮੈਂ ਦੇਖਾਂ ਤਾਂ ਪੁੱਤਰੀ ਹਾਂ, ਦੂਜਾ ਤੁਸੀਂ ਮੇਰੇ ਗੁਰੂ ਪਿਤਾ ਜੀ ਹੋ ਤੇ ਮੈਨੂੰ ਕੋਈ ਸਿੱਖਿਆ ਦਿਓ। ਤਾਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਇਹੀ ਉਹਨਾਂ ਨੂੰ ਉਸ ਸਮੇਂ ਗੱਲ ਆਖੀ ਸੀ ਕਿ ਤੁਸੀਂ ਜਾ ਕੇ ਆਪਣੇ ਸਹੁਰੇ ਪਰਿਵਾਰ ਦੀ ਜਿਹੜੀ ਹੈ ਸੇਵਾ ਕਰਨੀ ਹੈ। ਇਸਤਰੀ ਨੂੰ ਉਹਨਾਂ ਨੇ ਬਹੁਤ ਵਧੀਆ ਜਿਹੜੀ ਹੈ ਸਿੱਖਿਆ ਦਿੱਤੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਇੱਕ ਹੋਰ ਬਚਨ ਹੁੰਦਾ ਕਿ ਗੁਰੂ ਤੇਗ ਬਹਾਦਰ ਜੀ ਦੀ ਜਦੋਂ ਸ਼ਾਦੀ ਕੀਤੀ ਹੈ, ਲਾਲ ਚੰਦ ਗੁਰੂ ਤੇਗ ਬਹਾਦਰ ਜੀ ਦਾ ਸਹੁਰਾ ਸਾਹਿਬ ਸਨ ਤੇ ਮਾਤਾ ਬਿਸ਼ਨ ਕੌਰ ਜਿਹੜੀ ਹੈ ਉਹ ਸੱਸ ਲੱਗਦੇ ਨੇ। ਮਾਤਾ ਗੁਜਰੀ ਜੀ ਦੇ ਮਾਤਾ ਪਿਤਾ ਸਨ ਭਾਈ ਲਾਲ ਚੰਦ ਜੀ ਤੇ ਮਾਤਾ ਬਿਸ਼ਨ ਕੌਰ। ਤੇ ਉਹਨਾਂ ਨੇ ਜਦੋਂ ਮਾਤਾ ਗੁਜਰੀ ਜੀ ਨੂੰ ਤੋਰਨ ਲੱਗੇ ਨੇ ਵਿਆਹ ਤੋਂ ਬਾਅਦ, ਤੇ ਭਾਈ ਲਾਲ ਚੰਦ ਜੀ ਜਿਹੜੇ ਨੇ ਉਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਖੜੇ ਹੋ ਗਏ, ਪਾਤਸ਼ਾਹ ਮੇਰੇ ਕੋਲੇ ਇਸ ਲੜਕੀ ਤੋਂ ਬਿਨਾਂ ਹੋਰ ਤੁਹਾਨੂੰ ਦੇਣ ਵਾਸਤੇ ਕੁਝ ਵੀ ਨਹੀਂ। ਪਰ ਉਸ ਸਮੇਂ ਜੋ ਸਾਡੇ ਪੁਰਾਤਨ ਸਰੋਤ ਨੇ ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਉੱਥੇ ਇਹ ਗੱਲ ਆਖੀ ਕਿ ਹਿਰਦੈ ਅੰਗ ਤਨੂਜਾ ਦੀਨੀ, ਤਨੂਜਾ ਬੋਲਦੇ ਨੇ ਲੜਕੀ ਨੂੰ, ਹਿਰਦੈ ਅੰਗ ਹਿਰਦੇ ਦਾ ਅੰਗ ਜਿਹੜਾ ਟੁਕੜਾ ਜਿਹੜਾ, ਹਿਰਦੈ ਅੰਗ ਤਨੂਜਾ ਦੀਨੀ ਪਾਛੈ ਬਸਤ ਤੈਂ ਕਿਆ ਰੱਖ ਲੀਨੀ, ਤੁਸੀਂ ਪਿੱਛੇ ਕੀ ਰੱਖ ਲਿਆ? ਜਿਹੜਾ ਤੁਹਾਡਾ ਹਿਰਦੇ ਦਾ ਟੁਕੜਾ ਹੈ, ਲੜਕੀ ਹੈ, ਉਹ ਤਾਂ ਤੁਸੀਂ ਦੇਤੀ ਹੈ, ਇਸ ਤੋਂ ਪਿੱਛੇ ਤੇ ਕੋਈ ਰਿਹਾ ਹੀ ਨਹੀਂ। ਤਾਂ ਉਸ ਸਮੇਂ ਵੀ ਵੇਖੀਏ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਇਸਤਰੀ ਨੂੰ ਉੱਚਾ ਚੁੱਕਣ ਦੇ ਲਈ ਯਤਨ ਕੀਤਾ। ਸਮੇਂ-ਸਮੇਂ ਅਨੁਸਾਰ ਜਿਹੜਾ ਸਾਰੇ ਗੁਰੂ ਸਾਹਿਬਾਨਾਂ ਨੇ ਆਪਣਾ ਯੋਗਦਾਨ ਜਿਹੜਾ ਪਾਇਆ।
ਬੀਬੀਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਗਈ, ਤੇ ਥੋੜਾ ਜਿਹਾ ਡਿਟੇਲ 'ਚ ਦੱਸੋ ਵੀ ਅੰਮ੍ਰਿਤ ਦੀ ਦਾਤ ਕਿਸ ਗੁਰੂ ਸਾਹਿਬਾਨ ਨੇ ਬਖਸ਼ੀ ਹੈ?
ਇਸ ਤਰ੍ਹਾਂ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਤੇਰਾਂ ਅਪ੍ਰੈਲ ਸੰਨ ਸੋਲਾਂ ਸੌ ਨੜਿਨਵੇਂ ਨੂੰ ਖਾਲਸੇ ਦੀ ਸਿਰਜਣਾ ਕੀਤੀ, ਭਾਈਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਪਰ ਉਸ ਸਮੇਂ ਉਹਨਾਂ ਦੀ ਰਜ਼ਾ ਸੀ ਕੀ ਉਹਨਾਂ ਦੀ ਰਜ਼ਾ ਸੀ ਕਿ ਉਹਨਾਂ ਨੇ ਬੀਬੀਆਂ ਨੂੰ ਅੰਮ੍ਰਿਤ ਨਹੀਂ ਛਕਾਇਆ। ਇਸ ਦੇ ਬਾਰੇ ਜਿੰਨੇ ਸਾਡੇ ਇਤਿਹਾਸਕ ਸਰੋਤ ਨੇ, ਉਸ ਸਮੇਂ ਦੇ ਲਿਖਾਰੀਆਂ ਦੀਆਂ ਲਿਖਤਾਂ ਨੇ, ਕਿਸੇ ਦੇ ਵਿੱਚ ਵੀ ਇਸ ਦੇ ਬਾਰੇ ਜ਼ਿਕਰ ਨਹੀਂ ਆ ਰਿਹਾ। ਬੀਬੀਆਂ ਨੂੰ ਅੰਮ੍ਰਿਤ ਦੀ ਜਿਹੜੀ ਦਾਤ ਹੈ ਉਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਜੂਨ ਸੰਨ ਅਠਾਰਾਂ ਸੌ ਤਰੇਹਠ ਨੂੰ ਸਿਆੜ ਪਿੰਡ ਜ਼ਿਲ੍ਹਾ ਲੁਧਿਆਣਾ ਵਿਖੇ ਉੱਥੇ ਬੀਬੀਆਂ ਨੂੰ ਜਿਹੜੀ ਅੰਮ੍ਰਿਤ ਦੀ ਦਾਤ ਪਹਿਲੀ ਵਾਰੀ ਜਿਹੜੀ ਸਿੱਖ ਪੰਥ ਦੇ ਵਿੱਚ ਹੈ ਉਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਵੱਲੋਂ ਜਿਹੜੀ ਬੀਬੀਆਂ ਨੂੰ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਦਿੱਤੀ ਗਈ ਹੈ।
ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਆਜ਼ਾਦੀ ਨੂੰ ਲੈ ਕੇ ਕੀ ਦੇਣ ਉਹਨਾਂ ਦੀ?
ਔਰਤ ਦੀ ਆਜ਼ਾਦੀ ਦੇ ਨੂੰ ਲੈ ਕੇ?
ਔਰਤ ਦੀ ਆਜ਼ਾਦੀ ਦੇ ਲਈ।
ਹਾਂਜੀ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਜਿਹੜੀ ਦੇਣ ਹੈ ਔਰਤ ਦੀ ਆਜ਼ਾਦੀ ਦੇ ਲਈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਪਿਛਲੇ ਗੁਰੂ ਸਾਹਿਬਾਨਾਂ ਨੇ ਵੀ ਔਰਤ ਨੂੰ ਉੱਚਾ ਚੱਕਣ ਦੇ ਲਈ, ਸਮਾਜ ਦੇ ਵਿੱਚ ਬਰਾਬਰੀ ਦੇਣ ਦੇ ਲਈ ਬਹੁਤ ਕੁਝ ਉਹਨਾਂ ਨੇ ਕੀਤਾ। ਇਸ ਤਰ੍ਹਾਂ ਹੀ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਅਠਾਰਾਂ ਜਨਵਰੀ ਸੰਨ ਅਠਾਰਾਂ ਸੌ ਬਹੱਤਰ ਨੂੰ ਇੱਥੋਂ ਜਲਾਵਤਨ ਕਰ ਦਿੱਤਾ ਗਿਆ ਸੀ ਤਾਂ ਉਹਨਾਂ ਨੇ ਕੁਝ ਹੁਕਮਨਾਮੇ ਜਿਹੜੇ ਸੀ ਉਹ ਨਾਮਧਾਰੀ ਸੰਗਤ ਦੇ ਲਈ ਲਿਖ ਕੇ ਭੇਜੇ ਸੀ। ਉਹਨਾਂ ਹੁਕਮਨਾਮਿਆਂ ਨੂੰ ਜਸਵਿੰਦਰ ਸਿੰਘ ਜੀ ਹਿਸਟੋਰੀਅਨ ਨੇ ਐਡਿਟ ਕੀਤਾ ਹੈ। ਉਹਦੇ ਵਿੱਚ ਜਿਹੜਾ ਪਹਿਲਾ ਹੁਕਮਨਾਮਾ ਹੀ ਹੈ ਉਹਦੇ ਵਿੱਚ ਗੁਰੂ ਜੀ ਨੇ ਲਿਖਿਆ ਹੋਇਆ ਹੈ, ਉਸ ਸਮੇਂ ਸਰਕਾਰੀ ਜਿਹੜੀ ਉਮਰ ਸੀ ਉਹ ਦਸ ਸਾਲ ਦੀ ਸੀ ਸ਼ਾਦੀ ਦੀ, ਪਰ ਦਸ ਸਾਲ ਤੋਂ ਛੋਟੀਆਂ ਦੀ ਬਹੁਤ ਜ਼ਿਆਦਾ ਦੋ ਸਾਲਾਂ ਦੀ, ਚਾਰਾਂ ਸਾਲਾਂ ਦੀ ਸ਼ਾਦੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ। ਪਰ ਉਹਦੇ ਵਿੱਚ ਗੁਰੂ ਰਾਮ ਸਿੰਘ ਜੀ ਨੇ ਲਿਖਿਆ ਹੋਇਆ ਕਿ ਪੰਦਰਾਂ ਸੋਲਾਂ ਬਰਸ ਦੇ ਘੱਟ ਕੋਈ ਨਾ ਕੁੜੀ ਵਿਆਹੇ। ਇਹ ਹੁਕਮਨਾਮਾ ਪਹਿਲਾ ਜਿਹੜਾ ਉਹਦੇ ਵਿੱਚ ਉਹਨਾਂ ਨੇ ਗੁਰੂ ਜੀ ਨੇ ਦੱਸਿਆ। ਉਸ ਤੋਂ ਬਾਅਦ ਜਿਹੜਾ ਸਮਾਜ ਸੀ ਬਹੁਤ ਜ਼ਿਆਦਾ ਲੜਕੀਆਂ ਨੂੰ ਜਿਹੜਾ ਸੀ ਮਾਰਿਆ ਜਾ ਰਿਹਾ ਸੀ, ਲੜਕੀਆਂ ਨੂੰ ਵੇਚਿਆ ਜਾ ਰਿਹਾ ਸੀ, ਵੱਟਾ ਕੀਤਾ ਜਾ ਰਿਹਾ ਸੀ। ਉਹਦਾ ਕਾਰਨ ਇਹ ਸੀ ਕਿ ਪੰਜਾਬ ਜਿਹੜਾ ਉਹ ਜਿੰਨੇ ਵੀ ਵਿਦੇਸ਼ੀ ਹਮਲਾਵਰ ਆਏ ਨੇ ਮੁਸਲਮਾਨ, ਉਹਨਾਂ ਦਾ ਇੱਕ ਗੇਟ ਰਿਹਾ, ਇੱਕ ਰਸਤਾ ਰਿਹਾ। ਜਦੋਂ ਵੀ ਉਹ ਆਉਂਦੇ ਸੀ ਤਾਂ ਇੱਥੋਂ ਆਉਂਦੇ ਸੀ ਤਾਂ ਲੜਕੀਆਂ ਨੂੰ ਉਹਨਾਂ ਨੇ ਇੱਥੋਂ ਲੈ ਜਾਣਾ, ਬੇਪੱਤ ਕਰਨਾ, ਜਿਸ ਦੇ ਕਾਰਨ ਇੱਥੋਂ ਦੇ ਜਿਹੜੇ ਲੋਕ ਸੀ ਪੰਜਾਬੀ, ਉਹ ਲੜਕੀਆਂ ਨੂੰ ਬਹੁਤ ਮਾਰ ਦਿੰਦੇ ਸੀ ਜੰਮਦੇ। ਜਦੋਂ ਜੰਮਦਿਆਂ ਹੀ ਮਾਰ ਦਿੰਦੇ ਸੀ ਤਾਂ ਗੁਰੂ ਰਾਮ ਸਿੰਘ ਜੀ ਨੇ ਇਹ ਸੋਚਿਆ ਕਿ ਇਸ ਤਰ੍ਹਾਂ ਇਸਤਰੀ ਜਿਹੜੀ ਹੈ ਉਹ ਤਾਂ ਖਤਮ ਹੋ ਜਾਏਗੀ, ਇਹ ਸੰਸਾਰ ਚੱਲੇਗਾ ਨਹੀਂ। ਸਤਿਗੁਰੂ ਜਗਜੀਤ ਸਿੰਘ ਜੀ ਦੇ ਉਪਦੇਸ਼ਾਂ ਦੇ ਵਿੱਚ ਆਉਂਦਾ ਕਿ ਲੁਧਿਆਣੇ ਦੇ ਇਲਾਕੇ ਦੇ ਜਿਹੜੇ ਗਰੇਵਾਲ ਪਰਿਵਾਰ ਨੇ, ਸੰਧੂ ਪਰਿਵਾਰ ਨੇ, ਉਹ ਇੱਥੋਂ ਤੱਕ ਕਰਦੇ ਸੀ ਕਿ ਸਾਡਾ ਵੀ ਕੋਈ ਜਵਾਈ ਬਣੇਗਾ, ਭਾਵ ਇਹ ਜਿਹੜੀ ਲੜਕੀ ਆ ਉਸ ਨੂੰ ਪੈਦਾ ਹੀ ਨਹੀਂ ਹੋਣ ਦਿੰਦੇ ਸੀ। ਇਸ ਤਰ੍ਹਾਂ ਦਾ ਹਾਲਾਤ ਰਹੇ। ਪਰ ਸਤਿਗੁਰੂ ਰਾਮ ਸਿੰਘ ਜੀ ਨੇ ਇਹ ਗੱਲ ਕਹੀ, ਆਪਣਾ ਅਠਾਈ ਨੰਬਰ ਹੁਕਮਨਾਮਾ ਜਿਹੜਾ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਆਖਿਆ ਹੋਇਆ ਕਿ ਜਿਹੜਾ ਲੜਕੀ ਮਾਰੇ, ਲੜਕੀ ਨੂੰ ਮਾਰੇਗਾ ਉਸ ਨੂੰ ਗਊ ਮਾਰਨ ਦੇ ਬਰਾਬਰ ਜਿਹੜਾ ਪਾਪ ਲੱਗੇਗਾ। ਉਸ ਤੋਂ ਬਾਅਦ ਹੁਕਮਨਾਮਾ ਵੀਹ ਨੰਬਰ ਹੈ, ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਚੌਂਹਠ ਹੁਕਮਨਾਮੇ ਨੇ। ਚੌਂਹਠ ਦੇ ਵਿੱਚੋਂ ਬਹੁਤਿਆਂ ਦੇ ਵਿੱਚ ਚੌਦਾਂ ਪੰਦਰਾਂ ਹੁਕਮਨਾਮੇ ਐਸੇ ਨੇ ਜਿਹਦੇ ਵਿੱਚ ਬੀਬੀਆਂ ਦੇ ਉਤਥਾਨ ਵਾਸਤੇ ਗੱਲ ਕੀਤੀ ਗਈ ਹੈ। ਗੁਰਮੁਖੀ ਅੱਖਰ ਪੜ੍ਹਾਉਣੇ, ਭਾਈਆਂ ਦੇ ਬਰਾਬਰ। ਇਹ ਬਹੁਤ ਵੱਡੀ ਦੇਣ ਸੀ, ਜਦੋਂ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਬੱਚੇ ਜਿਹੜੇ ਨੇ, ਇੱਕ ਮਰਦ ਜਿਹੜਾ ਸੀ ਉਹ ਵੀ ਨਹੀਂ ਸੀ ਪੜ੍ਹਨ ਜਾਂਦਾ, ਪਰ ਗੁਰੂ ਰਾਮ ਸਿੰਘ ਜੀ ਨੇ ਗੱਲ ਕੀਤੀ ਕਿ ਆਪਾਂ ਇਸਤਰੀ ਨੂੰ ਵੀ ਪੜ੍ਹਾਉਣਾ ਹੈ। ਫਿਰ ਉਹਨਾਂ ਨੇ ਇਹ ਗੱਲ ਕੀਤੀ ਕਿ ਜਿਹੜਾ ਕੁੜੀ ਮਾਰ ਰਿਹਾ, ਕੁੜੀ ਨੂੰ ਵੇਚ ਰਿਹਾ, ਵੱਟਾ ਕਰ ਰਿਹਾ, ਉਹਦੇ ਘਰ ਦਾ ਅੰਨਜਲ ਗ੍ਰਹਿਣ ਨਹੀਂ ਕਰਨਾ, ਉਹਦੇ ਘਰੋਂ ਪਾਣੀ ਵੀ ਨਹੀਂ ਪੀਣਾ। ਜੇਕਰ ਇਤਿਹਾਸਕ ਸਰੋਤ ਵੇਖੀਏ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਕਹੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਕਿ ਜਿਹੜੀ ਇਸਤਰੀ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ ਉਸ ਨੂੰ ਮੰਦਾ ਕਿਉਂ ਕਹਿੰਦੇ ਜੇ? ਅੱਜ ਮਹਾਰਾਜਾ ਰਣਜੀਤ ਸਿੰਘ ਦਾ ਜੇਕਰ ਰਾਜ ਚਾਲੀ ਸਾਲ, ਇਕਤਾਲੀ ਸਾਲ ਲਗਭਗ ਸਤਾਰਾਂ ਸੌ ਨਿੰਨਿਆਨਵੇਂ ਤੋਂ ਅਠਾਰਾਂ ਸੌ ਉਨਤਾਲੀ ਤੱਕ ਚੱਲਿਆ। ਸਭ ਤੋਂ ਦੁਨੀਆ ਦਾ ਪਹਿਲਾ ਇੱਕ ਐਸਾ ਰਾਜ ਰਿਹਾ ਜਿਹਦੇ ਵਿੱਚ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਹੋਈ, ਜਿਹਦੇ ਵਿੱਚ ਬਰਾਬਰਤਾ ਹਰ ਜਾਤ ਪਾਤ ਨੂੰ, ਹਿੰਦੂ, ਸਿੱਖ, ਅੰਗਰੇਜ਼ ਵੀ, ਇੱਥੋਂ ਤੱਕ ਕਿ ਜਿਹੜੇ ਹੀ ਨੈਪੋਲੀਅਨ ਦੇ ਜਿਹੜੇ ਕਮਾਂਡਰ ਸੀ ਉਹ ਵੀ ਆ ਕੇ ਇੱਥੇ ਨੌਕਰੀ ਕਰਕੇ ਗਏ। ਉਹ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦੇਣ ਵਾਲੀ ਜਿਹੜੀ ਰਾਜ ਕੌਰ ਸੀ, ਇਹ ਜੀਂਦ ਦਾ ਰਾਜਾ ਜਿਹੜਾ ਸੀ ਗਜਪਤ ਸਿੰਘ, ਉਹਦੀ ਲੜਕੀ ਸੀ। ਜਦੋਂ ਇਹ ਹੋਈ ਛੋਟੀ ਤਾਂ ਉਸੇ ਸਮੇਂ ਹੀ ਇਸ ਨੂੰ ਕੀ ਕੀਤਾ ਗਿਆ ਕਿ ਇਹਦੇ ਮੂੰਹ ਦੇ ਵਿੱਚ ਅਫੀਮ ਪਾ ਦਿੱਤੀ ਗਈ। ਅਫੀਮ ਪਾ ਕੇ ਕੁੱਜੇ ਦੇ ਵਿੱਚ ਬੰਦ ਕਰਕੇ ਤਾਂ ਇਹਨੂੰ ਦੱਬ ਦਿੱਤਾ ਗਿਆ ਕਿ ਕਿਸੇ ਤਰੀਕੇ ਦੇ ਨਾਲ ਇਸ ਦੀ ਡੈਥ ਜਿਹੜੀ ਹੈ ਉਹ ਹੋ ਜੇ। ਲੇਕਿਨ ਉੱਥੇ ਇੱਕ ਮਹਾਤਮਾ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗੱਲ ਜਿਹੜੀ ਹੈ ਕੀਤੀ ਗਈ ਹੈ ਜੀਂਦ ਦੇ ਰਾਜੇ ਵੱਲੋਂ। ਉਹਨਾਂ ਨੇ ਆ ਕੇ ਉਸ ਲੜਕੀ ਨੂੰ ਬਾਹਰ ਕਢਵਾਇਆ, ਉਹ ਲੜਕੀ ਨੂੰ ਪਾਲਿਆ ਤੇ ਪਾਲਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪਿਤਾ ਸੀ ਮਹਾ ਸਿੰਘ, ਉਹਦੇ ਨਾਲ ਉਹਨਾਂ ਦਾ ਵਿਆਹ ਹੋਇਆ। ਜੇਕਰ ਉਸ ਸਮੇਂ ਉਹ ਰਾਜ ਕੌਰ ਮਰ ਜਾਂਦੀ ਤਾਂ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਵਰਗੀ ਜਿੰਨੀ ਸ਼ਖਸੀਅਤ ਹੈ ਉਹ ਸਾਡੇ ਕੋਲ ਨਹੀਂ ਸੀ ਹੋਣੀ। ਇਹੋ ਜਿਹੇ ਹਾਲਾਤ ਸਨ ਲੜਕੀਆਂ ਦੇ ਬਾਰੇ, ਪਰ ਸਤਿਗੁਰੂ ਰਾਮ ਸਿੰਘ ਜੀ ਨੇ ਉਸ ਸਮੇਂ ਇਹ ਗੱਲ ਕੀਤੀ ਕਿ ਆਪਾਂ ਲੜਕੀਆਂ ਨੂੰ ਮਾਰਨਾ ਨਹੀਂ। ਇਹ ਸਤਿਗੁਰੂ ਰਾਮ ਸਿੰਘ ਜੀ ਦੀ ਬਹੁਤ ਵੱਡੀ ਜਿਹੜੀ ਦੇਣ ਹੈ ਸਿੱਖ ਸਮਾਜ ਨੂੰ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਇੱਕ ਹੋਰ ਦੇਣ ਜਿਹੜੀ ਹੈ ਉਹ ਇਹ ਹੈ ਕਿ ਕੌਰ, ਪਹਿਲਾਂ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਕੌਰ ਸ਼ਬਦ ਵਰਤਿਆ ਗਿਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਾਤਾ ਗੁਜਰੀ ਜੀ ਜਿਹੜੇ ਨੇ, ਉਹਨਾਂ ਦੀ ਮਾਤਾ ਦਾ ਨਾਮ ਹੀ ਬਿਸ਼ਨ ਕੌਰ ਸੀ। ਪੁਰਾਣੇ ਸਮਿਆਂ ਦੇ ਵਿੱਚ ਕੌਰ ਜਿਹੜਾ ਸੀ ਰਾਜਪੂਤਾਂ ਦੇ ਵਿੱਚ ਵੀ ਲੱਗਦਾ ਸੀ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਣ ਤੋਂ ਬਾਅਦ ਸਿੰਘ ਜਿਹੜਾ ਸ਼ਬਦ ਹੈ ਉਹ ਸਿੰਘਾਂ ਦੇ ਨਾਲ ਲਾਇਆ, ਪਰ ਪ੍ਰਚਾਰਿਆ ਜਿਹੜਾ ਗਿਆ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਪ੍ਰਚਾਰਿਆ ਗਿਆ ਬੀਬੀਆਂ ਦੇ ਨਾਲ ਕੌਰ, ਇਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇਣ ਹੈ। ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਮਾਤਾ ਜੀਤੋ ਜੀ, ਸਾਹਿਬ ਦੇਵਾਂ ਜੀ ਔਰ ਮਾਤਾ ਗੁਜਰੀ ਜੀ, ਇਸ ਤਰ੍ਹਾਂ ਉਹਨਾਂ ਦੇ ਨਾਮ ਆ ਰਹੇ ਨੇ। ਕਿਸੇ ਵੀ ਇਤਿਹਾਸਕਾਰ ਨੇ ਇਹ ਨਹੀਂ ਲਿਖਿਆ ਕਿ ਕੌਰ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤਾ ਗਿਆ। ਦਿੱਤਾ ਜ਼ਰੂਰ, ਲੇਕਿਨ ਪ੍ਰਚਾਰਿਆ ਜਿਹੜਾ ਉਹ ਸਤਿਗੁਰੂ ਰਾਮ ਸਿੰਘ ਜੀ ਵੱਲੋਂ ਦਿੱਤਾ ਹੈ। ਇੱਕ ਕਵੀ ਹੋਏ ਗੁੰਚਾ ਜੀ, ਉਹਨਾਂ ਨੇ ਮਾਤਾ ਗੁਜਰੀ ਜੀ ਬਾਰੇ, ਆਪਣਾ ਵਿਸ਼ਾ ਤਾਂ ਨਹੀਂ ਹੈ, ਉਹਨਾਂ ਦੇ ਬਾਰੇ ਬਹੁਤ ਸੋਹਣਾ ਉਹਨਾਂ ਨੇ ਲਿਖਿਆ ਹੋਇਆ। ਜਦੋਂ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਸ਼ਹੀਦ ਹੋ ਗਏ ਤੇ ਮਾਤਾ ਗੁਜਰੀ ਜੀ ਆਪਣੇ ਵੱਲੋਂ ਬੋਲ ਰਹੇ ਨੇ, ਉੱਥੇ ਜਿਹੜੇ ਸਿਪਾਹੀ ਠੰਡੇ ਬੁਰਜ ਦੇ ਥੱਲੇ ਖੜੇ ਨੇ ਉਹਨਾਂ ਨੂੰ ਉਹ ਕਹਿ ਰਹੇ ਨੇ, ਕਹਿੰਦੇ ਨੇ ਮੇਰਾ ਨਾਂ ਗੁਜਰੀ, ਮੇਰਾ ਨਾਂ ਗੁਜਰੀ, ਮੇਰੀ ਅਲ ਗੁਜਰੀ, ਇਹੋ ਜਿਹੀ ਕਹਾਣੀ ਤਾਂ ਮੇਰੇ ਨਾਲ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਹੁਣ ਪੋਤੇ ਦਿੱਤੇ, ਹੁਣ ਮੌਤ ਆਈ ਮੈਨੂੰ ਕਹਿੰਦੀ ਚੱਲ ਗੁਜਰੀ। ਤਾਈਓ ਲੋਕ ਗੁਜਰੀ ਮੈਨੂੰ ਆਖਦੇ ਨੇ, ਜਿਹੜੀ ਸਿਰ ਮੇਰੇ ਆਏ ਮੈਂ ਝੱਲ ਗੁਜਰੀ। ਉਹਨਾਂ ਦੇ ਵਿੱਚ ਵੀ ਉਹਨਾਂ ਨੇ ਗੁਜਰੀ ਸ਼ਬਦ ਜਿਹੜਾ ਵਰਤਿਆ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਤਿਗੁਰੂ ਰਾਮ ਸਿੰਘ ਜੀ ਦੀ ਜਿਹੜੀ ਦੇਣ ਹੈ, ਇਸਤਰੀ ਦੇ ਨਾਲ ਕੌਰ ਸ਼ਬਦ ਜਿਹੜਾ ਪ੍ਰਚਾਰਿਆ ਜਿਹੜਾ ਉਹ ਸਤਿਗੁਰੂ ਰਾਮ ਸਿੰਘ ਜੀ ਵੱਲੋਂ ਗਿਆ ਹੈ।
ਮਾਸਟਰ ਜੀ, ਬੜੀ ਵੱਡੀ ਮਹਾਨਤਾ ਦਿੱਤੀ ਸਾਡੇ ਗੁਰੂ ਸਾਹਿਬਾਨਾਂ ਨੇ ਇਸਤਰੀ ਜਾਤ ਨੂੰ, ਪਰ ਕਿਤੇ ਨਾ ਕਿਤੇ ਅੱਜ ਵੀ ਦੇਸ਼ ਦੇ ਵਿੱਚ ਭਰੂਣ ਹੱਤਿਆ, ਦਾਜ ਨੂੰ ਲੈ ਕੇ ਅੱਜ ਵੀ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦਾਜ ਦੀ ਬਲੀ ਚੜ੍ਹ ਰਹੀਆਂ ਨੇ। ਤੁਸੀਂ ਪਹਿਲਾਂ ਗੱਲ ਕਰੀ ਸੀ ਜਿਵੇਂ ਗਰੇਵਾਲ ਜਾਂ ਕੋਈ ਸੰਧੂ ਪਰਿਵਾਰਾਂ ਦੀ, ਉਹ ਵੀ ਇੱਕ ਸਿੱਖ ਸੱਜ ਚੁੱਕੇ ਸੀ, ਕਿ ਉਸ ਟਾਈਮ ਇੰਨੀ ਕੋਈ ਜਾਗਰੂਕਤਾ ਨਹੀਂ ਸੀ ਹੈਗੀ। ਅੱਜ ਵੀ ਉਹ ਜਿਹੜੀ ਕਰੂਰਤਾ ਅੱਜ ਵੀ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਇੱਕ ਹੀਨਤਾ ਪੈਦਾ ਹੋਈ ਹੈ, ਜਿੱਥੇ ਧੀਆਂ ਨੂੰ ਦਾਜ ਦੀ ਬਲੀ ਚਾੜਿਆ ਜਾਂਦਾ, ਭਰੂਣ ਹੱਤਿਆ ਅੱਜ ਵੀ ਹੋ ਰਹੀ ਹੈ। ਕੀ ਕਾਰਨ ਅੱਜ ਦਾ ਸਿੱਖ ਜਾਗਰੂਕ ਨਹੀਂ ਹੈਗਾ?
ਇਹ ਗੱਲ ਜਿਹੜੀ ਤੁਸੀਂ ਕਹੀ ਹੈ, ਉਸ ਸਮੇਂ ਵੀ ਜਾਗਰੂਕਤਾ ਹੈ ਸੀ, ਪਰ ਇੰਨੀ ਜ਼ਿਆਦਾ ਨਹੀਂ ਸੀ। ਸਤਿਗੁਰੂ ਰਾਮ ਸਿੰਘ ਜੀ ਨੇ ਜਾਗਰੂਕਤਾ ਨੂੰ ਕਰਨ ਦੇ ਲਈ ਆਨੰਦ ਮਰਿਆਦਾ ਐਕਟ ਜਿਹੜਾ ਉਹ ਦਿੱਤਾ। ਉਸ ਸਮੇਂ ਆਨੰਦ ਮਰਿਆਦਾ ਦਿੱਤੀ ਸਿੱਖ ਸਮਾਜ ਦੇ ਵਿੱਚ। ਤਿੰਨ ਜੂਨ ਸੰਨ ਅਠਾਰਾਂ ਸੌ ਤਰੇਹਠ ਈਸਵੀ ਨੂੰ ਖੋਟੇ ਪਿੰਡ, ਜ਼ਿਲ੍ਹਾ ਫਿਰੋਜ਼ਪੁਰ, ਉਸ ਸਮੇਂ ਫਿਰੋਜ਼ਪੁਰ ਸੀ, ਹੁਣ ਮੋਗੇ ਜ਼ਿਲ੍ਹੇ ਦੇ ਵਿੱਚ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਵੱਲੋਂ ਸਭ ਤੋਂ ਪਹਿਲਾਂ ਜਿਹੜਾ ਉੱਥੇ ਆਨੰਦ ਕਾਰਜ ਦੀ ਜਿਹੜੀ ਮਰਿਆਦਾ ਹੈ ਉਹ ਸ਼ੁਰੂ ਕੀਤੀ ਗਈ ਹੈ। ਛੇ ਆਨੰਦ ਕਾਰਜ ਜਿਹੜੇ ਨੇ ਉੱਥੇ ਹੋਏ ਨੇ, ਅੰਤਰਜਾਤੀय ਵਿਆਹ ਵੀ ਜਿਹੜੇ ਨੇ ਉਹ ਵਿੱਚ ਹੋਏ ਨੇ।
ਪਰ ਸਵੀਕਾਰਿਆ ਤੇ ਨਹੀਂ ਜਾ ਰਿਹਾ ਸਾਡੇ ਅੰਤਰਜਾਤੀ ਅੱਜ ਵੀ।
ਬਿਨਾਂ ਹਾਂਜੀ, ਬਿਨਾਂ ਕਿਸੇ ਦਾਜ ਦਹੇਜ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਕਿ ਕਿਸੇ ਵੀ ਸਿੱਖ ਨੂੰ ਇਹ ਜ਼ਰੂਰਤ ਨਾ ਪਵੇ, ਜਦੋਂ ਘਰ ਦੇ ਵਿੱਚ ਧੀ ਜੰਮਦੀ ਹੈ ਤਾਂ ਉਸ ਨੂੰ ਭਾਰ ਨਾ ਸਮਝੇ। ਬਿਨਾਂ ਦਾਜ ਦਹੇਜ ਤੋਂ ਉਹਨਾਂ ਨੇ ਆਨੰਦ ਜਿਹੜੇ ਨੇ ਉਹ ਸ਼ੁਰੂ ਕੀਤੇ। ਅੱਜ ਵੀ ਨਾਮਧਾਰੀਆਂ ਦੇ ਵਿੱਚ ਉਹ ਜਿਹੜੀ ਪ੍ਰਥਾ ਚੱਲ ਰਹੀ ਹੈ, ਬਹੁਤੇ ਜਿਹੜੇ ਨੇ, ਕੁਛ ਜਿਹੜੇ ਨੇ ਛੱਡ ਚੁੱਕੇ ਨੇ। ਮੈਂ ਅਪੀਲ ਕਰਾਂਗਾ ਕਿ ਉਹ ਸਤਿਗੁਰੂ ਰਾਮ ਸਿੰਘ ਜੀ ਦੀ ਦਿੱਤੀ ਹੋਈ ਜਿਹੜੀ ਸਾਨੂੰ ਮਰਿਆਦਾ ਹੈ ਉਸ ਨੂੰ ਚਾਲੂ ਰੱਖਣ, ਉਸ ਦੇ ਵਰਗੀ ਕੋਈ ਮਰਿਆਦਾ ਨਹੀਂ ਹੋ ਸਕਦੀ। ਉਹਨਾਂ ਨੇ ਆਨੰਦ ਕਾਰਜ ਐਕਟ ਜਦੋਂ ਆਨੰਦ ਦੀ ਮਰਿਆਦਾ ਸ਼ੁਰੂ ਕੀਤੀ ਹੈ, ਦੇਖਿਆ ਗਿਆ
ਨਹੀਂ ਮਤਲਬ ਵੀ ਮੈਂ ਤੁਹਾਡੇ ਮਾਫੀ ਮੰਗਦਾ, ਜਿਹੜੀ ਆਨੰਦ ਦੀ ਮਰਿਆਦਾ ਏ ਇਹ ਸ੍ਰੀ ਸਤਿਗੁਰੂ ਰਾਮ ਸਿੰਘ ਨੇ ਕਿਉਂ ਸ਼ੁਰੂ ਕਰਨੀ ਪਈ?
ਜੀ।
ਕਿ ਉਸ ਤੋਂ ਪਹਿਲੇ ਜਿਹੜੇ ਵਿਆਹ ਕਿਸ ਢੰਗ ਦੇ ਨਾਲ ਕੀਤੇ ਜਾਂਦੇ ਸੀਗੇ?
ਹਾਂਜੀ, ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਕਿ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਹੋਏ ਨੇ ਜਾਂ ਜਿੰਨੇ ਵੀ ਸਾਡੇ ਸਿੱਖ ਜਗਤ ਦੇ ਮਹਾਨ ਜਿਹੜੇ ਆਪਾਂ ਕਹਿ ਸਕਦੇ ਹਾਂ ਯੋਧੇ ਸੂਰਬੀਰ, ਜਿਨ੍ਹਾਂ ਨੂੰ ਆਪਾਂ ਇਤਿਹਾਸ ਦੇ ਵਿੱਚ ਲੈਂਦੇ ਹਾਂ, ਸਾਰੇ ਸਿੱਖ ਗੁਰੂ ਸਾਹਿਬਾਨਾਂ ਦੇ, ਈਵਨ ਸਤਿਗੁਰੂ ਰਾਮ ਸਿੰਘ ਜੀ ਦਾ ਵੀ ਜਿਹੜਾ ਆਨੰਦ ਕਾਰਜ ਹੋਇਆ, ਉਹਨਾਂ ਦੇ ਵੀ ਜਿਹੜਾ ਵਿਆਹ ਦਾ ਕਾਰਜ ਹੋਇਆ ਉਹ ਬ੍ਰਾਹਮਣੀ ਰੀਤ ਅਨੁਸਾਰ ਹੋਇਆ। ਉਸ ਸਮੇਂ ਜਿਹੜੀ ਵੈਦਿਕ ਰੀਤੀ ਚੱਲ ਰਹੀ ਸੀ ਸਾਡੇ ਦੇਸ਼ ਦੇ ਵਿੱਚ, ਉਹਦੇ ਅਨੁਸਾਰ ਹੋਇਆ। ਉਸ ਇੰਨੀ ਜ਼ਿਆਦਾ ਉਹਨਾਂ ਨੇ ਉਹ ਮਹਿੰਗੀ ਕਰ ਦਿੱਤੀ ਸੀ, ਆਮ ਬੰਦਾ ਜਿਹੜਾ ਸੀ ਉਹ ਵਿਆਹ ਨਹੀਂ ਸੀ ਕਰਵਾ ਸਕਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਰੁਪਏ ਦੇ ਵਿੱਚ ਵਿਆਹ ਦੀ ਜਿਹੜੀ ਸ਼ੁਰੂਆਤ, ਸਵਾ ਰੁਪਏ ਦੇ ਵਿੱਚ ਜਿਹੜੀ ਆ ਉਹ ਸ਼ੁਰੂਆਤ ਕੀਤੀ ਕਿ ਆਪਾਂ ਇਹਨਾਂ ਦੇ ਕੋਲੋਂ ਆਪਾਂ ਇਸ ਵੈਦਿਕ ਰੀਤੀ ਦੇ ਵਿੱਚ ਨਹੀਂ ਜਾਣਾ, ਜੇਕਰ ਆਪਾਂ ਇਹਨਾਂ ਦੇ ਵਿੱਚ ਜਾਵਾਂਗੇ ਤੇ ਆਪਣਾ ਖਰਚਾ ਹੋਏਗਾ। ਇਸੇ ਕਰਕੇ ਹੀ ਉਹਨਾਂ ਨੇ ਹਵਨ ਦੀ ਮਰਿਆਦਾ ਕੀਤੀ। ਹਵਨ ਦੇ ਵਿੱਚ ਕੁਝ ਜਿਹੜੇ ਗੈਰ ਨਾਮਧਾਰੀ ਸਿੱਖ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਨਾਮਧਾਰੀ ਹਿੰਦੂਵਾਦੀ ਨੇ, ਉਹ ਹਵਨ ਕਰਦੇ ਨੇ, ਪਰ ਹਵਨ ਜਿਹੜਾ ਇਹ ਸਤਯੁਗ ਦੀ ਦਿੱਤੀ ਕੋਈ ਚੀਜ਼ ਹੈ ਸ਼ੁਰੂ ਤੋਂ ਲੈ ਕੇ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ। ਤੇ ਹਵਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੀ ਇਤਿਹਾਸ ਦੇ ਵਿੱਚ ਆ ਰਿਹਾ ਕਿ ਨੈਣਾ ਦੇਵੀ ਤੇ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਦੀਆਂ ਪ੍ਰਮੁੱਖ ਬਾਣੀਆਂ ਜਿਹੜੀਆਂ ਉਹਨਾਂ ਦੀਆਂ ਨੇ, ਚੰਡੀ ਦੀ ਵਾਰ ਹੈ, ਚੰਡੀ ਚਰਿੱਤਰ ਹੈ, ਚੰਡੀ ਚਿੱਤਰ ਦੂਸਰਾ ਹੈ, ਅਕਾਲ ਉਸਤਤ ਹੈ, ਉਗਰਦੰਤੀ ਹੈ, ਜਪਜੀ ਸਾਹਿਬ ਹੈ, ਇਹਨਾਂ ਨੂੰ ਲੈ ਕੇ ਚੌਪਈ ਸਾਹਿਬ ਹੈ, ਇਹ ਕੁਝ ਪ੍ਰਮੁੱਖ ਬਾਣੀਆਂ ਨੂੰ ਲੈ ਕੇ ਜਿਹੜਾ ਹਵਨ ਜਿਹੜਾ ਉਹ ਕੀਤਾ ਜਾਂਦਾ ਹੈ। ਔਰ ਹਵਨ ਕਰਕੇ ਫਿਰ ਜਿਹੜਾ ਇਸ ਨੂੰ ਮਰਿਆਦਾ ਨੂੰ ਜਿਹੜਾ ਮਰਿਆਦਾ ਅਨੁਸਾਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀਆਂ ਰਚੀਆਂ ਹੋਈਆਂ ਚਾਰ ਲਾਵਾਂ ਪਹਿਲੀ ਵਾਰ ਸਤਿਗੁਰੂ ਰਾਮ ਸਿੰਘ ਜੀ ਨੇ ਜਿਹੜੀਆਂ ਨੇ ਉਹ ਸਿਆੜ ਪਿੰਡ ਦੇ ਵਿੱਚ ਪੜ੍ਹਾਈਆਂ ਨੇ।
ਤੇ ਮਾਸਟਰ ਚਾਰ ਲਾਵਾਂ ਇਹ ਆਪੇ ਨਾਮਧਾਰੀ ਪੰਥ ਦੇ ਵਿੱਚ ਪੁੱਠੀਆਂ ਕਿਉਂ ਕੀਤੀਆਂ ਜਾਂਦੀਆਂ ਨੇ?
ਨਾਮਧਾਰੀ ਪੰਥ ਦੇ ਵਿੱਚ ਜੇ ਆਪਾਂ ਕਹੀਏ ਕਿ ਸੱਜਿਓਂ ਜਿਹੜੀਆਂ ਨੇ ਖੱਬੇ ਨੂੰ ਲਾਵਾਂ ਜਿਹੜੀਆਂ ਹੁੰਦੀਆਂ, ਸਾਡੇ ਦੂਜੇ ਜਿਹੜੇ ਵੀਰ ਨੇ ਉਹ ਖੱਬਿਓਂ ਸੱਜੇ ਨੂੰ ਕਰਦੇ ਨੇ।
ਹਾਂਜੀ,
ਜੇਕਰ ਉਹ ਪਰਕਰਮਾ ਵੀ ਕਰਦੇ ਨੇ, ਨਿਸ਼ਾਨ ਸਾਹਿਬ ਦੀ ਲਾ ਲਓ ਜਾਂ ਹੋਰ ਵੀ ਪਰਕਰਮਾ ਕਰਦੇ ਨੇ, ਤੇ ਉਹ ਖੱਬਿਓਂ ਸੱਜਿਓਂ ਨੂੰ ਕਰਦੇ। ਪਰ ਇਧਰੋਂ ਜਿਹੜਾ ਹੈ ਇਹ ਸੱਜਿਓਂ ਖੱਬੇ ਨੂੰ ਨਾਮਧਾਰੀ ਦੇ ਵਿੱਚ ਕੀਤੇ ਜਾਂਦੇ ਨੇ। ਤੁਸੀਂ ਇਸ ਦੇ ਲਈ ਮੈਂ ਜਥੇਦਾਰ ਹਰਪਾਲ ਸਿੰਘ ਜੀ ਨੇ ਬਹੁਤ ਵਧੀਆ ਇੱਕ ਦਿਨ ਇੱਕ ਕਲਿੱਪ ਬਣਾਇਆ ਹੋਇਆ ਸੀ, ਉਹਨਾਂ ਨੇ ਇਹਦੇ ਵਿੱਚ ਦੱਸਿਆ ਕਿ ਸਾਡੇ ਜਿੰਨੇ ਨੇ ਜੇ ਮਾਈਆਂ ਬੀਬੀਆਂ ਪੁਰਾਣੇ ਸਮੇਂ ਦੇ ਵਿੱਚ ਚੱਕੀ ਵੀ ਚਲਾਉਂਦੀਆਂ ਸੀ ਤੇ ਉਹ ਵੀ ਸੱਜਿਓਂ ਜਿਹੜੀ ਹੈ ਖੱਬੇ ਨੂੰ ਜਾ ਰਹੀ ਹੈ। ਖੂਹ ਦੇ ਹਲਟ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਨੇ ਉਹ ਵੀ ਸੱਜਿਓਂ ਖੱਬੇ ਨੂੰ ਜਾ ਰਹੇ ਨੇ। ਅੱਜ ਸਾਡੇ ਕਿਸਾਨ ਨੇ ਉਹ ਜਦੋਂ ਪੈਲੀ ਨੂੰ ਵਾਹੁੰਦੇ ਨੇ, ਜੋਤਦੇ ਨੇ, ਹਲ ਜੇ ਚਲਾਉਂਦੇ ਨੇ ਤੇ ਸੱਜਿਓਂ ਖੱਬੇ ਨੂੰ ਲਿਜਾ ਰਹੇ ਨੇ। ਪਰ ਅੰਗਰੇਜ਼ਾਂ ਨੇ ਜਦੋਂ ਇਹ ਘੜੀ ਬਣਾਈ, ਤੁਸੀਂ ਦੇਖੋ ਅੰਗਰੇਜ਼ਾਂ ਦੀ ਘੜੀ ਜਿਹੜੀ ਹੈ ਉਹ ਖੱਬਿਓਂ ਸੱਜੇ ਨੂੰ ਚੱਲ ਰਹੀ ਹੈ। ਅੰਗਰੇਜ਼ ਸਰਕਾਰ ਦਾ ਜਿਹੜਾ ਸੀ ਵਿਰੋਧ ਕਰਨ ਵਾਸਤੇ ਉਹਨਾਂ ਨੇ ਨਾਮਿਲਵਰਤਨ ਲਹਿਰ ਚਲਾਈ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸੇ ਕਰਕੇ ਇਹ ਸੱਜਿਓਂ ਖੱਬੇ ਵਾਲੀ ਦੀ ਜਿਹੜੀ ਰੀਤ ਹੈ ਉਹ ਚਲਾਈ ਗਈ ਹੈ।
ਠੀਕ।
ਕੁਛ ਨਿਹੰਗ ਸਿੰਘ ਜਥੇਬੰਦੀਆਂ ਵੀ ਹੈਗੀਆਂ ਜਿਨ੍ਹਾਂ ਦੇ ਵਿੱਚ ਅੱਜ ਵੀ ਇਹ ਚੱਲ ਰਹੀ ਹੈ।
ਤੇ ਸਰਕਾਰੀ ਮੈਰਿਜ ਐਕਟ ਜਿਹੜਾ ਉਹ ਕਿਸ ਤਰੀਕੇ ਨਾਲ ਪਾਸ ਹੋਇਆ?
ਇਸ ਤਰ੍ਹਾਂ ਜਦੋਂ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਤਿੰਨ ਜੂਨ ਸੰਨ ਅਠਾਰਾਂ ਸੌ ਤਰੇਹਠ ਨੂੰ, ਮੈਂ ਤੁਹਾਨੂੰ ਦੱਸਿਆ ਕਿ ਖੋਟੇ ਪਿੰਡ ਦੇ ਵਿੱਚ ਇਹ ਮਰਿਆਦਾ ਸ਼ੁਰੂ ਕਰ ਦਿੱਤੀ ਗਈ, ਤਾਂ ਉਸ ਸਮੇਂ ਦੇ ਜਿਹੜੇ ਵੈਦਿਕ ਰੀਤੀ ਰਿਵਾਜ ਦੇ ਨਾਲ ਵਿਆਹ ਕਰਨ ਵਾਲੇ ਸੀ ਉਹਨਾਂ ਨੇ ਸਰਕਾਰ ਦੇ ਅੱਗੇ ਸ਼ਿਕਾਇਤ ਕੀਤੀ ਕਿ ਸਾਡਾ ਇਹ ਸਦੀਆਂ ਤੋਂ ਚੱਲ ਰਿਹਾ ਸੀ, ਇਹ ਸਾਡਾ ਰੋਜੀ ਰੋਟੀ ਦਾ ਸਵਾਲ ਹੈ, ਇਹਨਾਂ ਨੇ ਇਹ ਨਵੀਂ ਮਰਿਆਦਾ ਜਿਹੜੀ ਹੈ ਉਹ ਸ਼ੁਰੂ ਕਰਤੀ ਹੈ। ਪਰ ਅੰਗਰੇਜ਼ ਸਰਕਾਰ ਜਿਹੜੀ ਸੀ ਉਹ ਅੱਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਹਾਨਾ ਲੱਭ ਰਹੀ ਸੀ ਕਿ ਕਿਸ ਤਰ੍ਹਾਂ ਗੁਰੂ ਰਾਮ ਸਿੰਘ ਜੀ ਨੂੰ ਜਿਹੜਾ ਉਹ ਆਪਣੀ ਗ੍ਰਿਫਤ ਦੇ ਵਿੱਚ ਲਿਆਂਦਾ ਜਾਏ। ਉਹਨਾਂ ਨੇ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਉੱਤੇ ਰੋਕ ਲਾਤੀ ਕਿ ਤੁਸੀਂ ਸ੍ਰੀ ਭੈਣੀ ਸਾਹਿਬ ਦੇ ਵਿੱਚੋਂ ਬਾਹਰ ਨਹੀਂ ਆ ਸਕਦੇ, ਤੇ ਅਠਾਈ ਦਿਨ ਤੱਕ ਉਹਨਾਂ ਨੂੰ ਭੈਣੀ ਸਾਹਿਬ ਤੋਂ ਜਿਹੜਾ ਲੁਧਿਆਣੇ ਦੇ ਵਿੱਚ ਪੇਸ਼ੀਆਂ ਜਿਹੜੀਆਂ ਭੁਗਤਣੀਆਂ ਪਈਆਂ। ਔਰ ਉਸ ਤੋਂ ਬਾਅਦ ਇਹ ਮਰਿਆਦਾ ਜਿਹੜੀ ਹੈ ਕੰਟੀਨਿਊ ਜਿਹੜੀ ਹੈ ਚੱਲਦੀ ਰਹੀ। ਲੇਕਿਨ ਸਿੱਖ ਧਰਮ ਦੇ ਵਿੱਚ ਇਹਦਾ ਇੱਕ ਕਾਨੂੰਨੀ ਤੌਰ ਤੇ ਜਿਹੜਾ ਸੀ ਉਹ ਕੁਝ ਲੋਕਾਂ ਨੇ ਵਿਰੋਧ ਕੀਤਾ ਕਿ ਇਹ ਮਰਿਆਦਾ ਗਲਤ ਹੈ। ਫਿਰ ਮਹਾਰਾਜਾ ਜਿਹੜੇ ਰਿਪੁਦਮਨ ਸਿੰਘ ਜੀ ਨੇ ਨਾਭੇ ਵਾਲੇ, ਉਹਨਾਂ ਨੇ ਵਾਇਸਰਾਏ ਦੀ ਕੌਂਸਲ ਦੇ ਵਿੱਚ ਤੀਹ ਅਕਤੂਬਰ ਸੰਨ ਉੱਨੀ ਸੌ ਅੱਠ ਨੂੰ ਇਹ ਆਪਣਾ ਇੱਕ ਪੇਸ਼ ਕੀਤਾ, ਦਾਅਵਾ ਪੇਸ਼ ਕੀਤਾ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਆਨੰਦ ਮੈਰਿਜ ਐਕਟ ਜਿਹੜਾ ਉਹ ਬਣਨਾ ਚਾਹੀਦਾ। ਉਹ ਉੱਥੇ ਇਹ ਸਵੀਕਾਰ ਕਰ ਦਿੱਤਾ ਗਿਆ ਕਾਉਂਸਲ ਦੇ ਵੱਲੋਂ ਕਿ ਤੁਹਾਡੇ ਕੋਲੇ ਕੀ ਪ੍ਰੂਫ ਹੈ ਕਿ ਤੁਸੀਂ ਇਸ ਤਰ੍ਹਾਂ ਇਹ ਵਿਆਹ ਸ਼ਾਦੀ ਜਿਹੜੀ ਹੈ ਆਨੰਦ ਦੀ ਮਰਿਆਦਾ ਜਿਹੜੀ ਕਰ ਰਹੇ ਹੋ। ਤੇ ਮਹਾਰਾਜਾ ਰਿਪੁਦਮਨ ਸਿੰਘ ਜੀ ਜਿਹੜੇ ਸਨ ਉਹ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਬਹੁਤ ਜ਼ਿਆਦਾ ਸ਼ਰਧਾਲੂ ਸਨ। ਉਹਨਾਂ ਨੇ ਆਪਣਾ ਜਿਹੜਾ ਜਸਟਿਸ ਸੀ ਬਚਨ ਸਿੰਘ ਉਹਨਾਂ ਦਾ ਨਾਮ ਆਇਆ, ਔਰ ਬਚਨ ਸਿੰਘ ਨੂੰ ਸ੍ਰੀ ਭੈਣੀ ਸਾਹਿਬ ਭੇਜਿਆ। ਇਧਰੋਂ ਮਹਾਰਾਜਾ ਪਟਿਆਲਾ ਜਿਹੜਾ ਸੀ ਉਹਨਾਂ ਨੇ ਸੰਤ ਜਵਾਲਾ ਸਿੰਘ ਜੀ ਨੂੰ ਸ੍ਰੀ ਭੈਣੀ ਸਾਹਿਬ ਭੇਜਿਆ। ਜਦੋਂ ਭੈਣੀ ਸਾਹਿਬ ਭੇਜਿਆ ਤੇ ਉੱਥੇ ਜਾ ਕੇ ਸਤਿਗੁਰੂ ਪ੍ਰਤਾਪ ਸਿੰਘ ਜੀ ਅੱਗੇ ਗੱਲ ਕੀਤੀ, ਜ਼ਿਕਰ ਕੀਤਾ ਕਿ ਆਨੰਦ ਮੈਰਿਜ ਐਕਟ ਜਿਹੜਾ ਉਹ ਪਾਸ ਹੋ ਰਿਹਾ ਹੈ ਔਰ ਉਸ ਦੇ ਵਿੱਚ ਅਦਾਲਤ ਜਿਹੜੀ ਹੈ ਕੋਰਟ ਇਹ ਪ੍ਰੂਫ ਮੰਗ ਰਹੀ ਹੈ ਕਿ ਸਿੱਖ ਪੰਥ ਦੇ ਵਿੱਚ ਇਹ ਮਰਿਆਦਾ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸਿਰਫ ਨਾਮਧਾਰੀਆਂ ਦੇ ਵਿੱਚ ਹੀ ਹੀ ਸੀ। ਉੱਥੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਕੀ ਕੀਤਾ ਕਿ ਤੇਰਾਂ ਦਸੰਬਰ ਸੰਨ ਦੋ ਹਜ਼ਾਰ ਸੌਰੀ ਉੱਨੀ ਸੌ ਅੱਠ ਨੂੰ ਇੱਕ ਚਿੱਠੀ ਜਿਹੜੀ ਹੈ ਉਹ ਲਿਖ ਕੇ ਬਕਾਇਦਾ ਦਿੱਤੀ ਕਿ ਸਾਡੇ ਵਿੱਚ ਇਹ ਪੰਤਾਲੀ ਸਾਲਾਂ ਤੋਂ ਇਹ ਮਰਿਆਦਾ ਸਤਿਗੁਰੂ ਰਾਮ ਸਿੰਘ ਦੀ ਜਿਹੜੀ ਹੈ ਸ਼ੁਰੂ ਕੀਤੀ ਹੋਈ ਹੈ। ਉਹ ਚਿੱਠੀ ਦਾ ਬਲਾਕ ਮੇਰੇ ਕੋਲ ਮੌਜੂਦ ਹੈ। ਉਸ ਦੇ ਵਿੱਚ ਉਹਨਾਂ ਨੇ ਲਿਖਿਆ ਔਰ ਲਾਸਟ ਦੇ ਉੱਤੇ ਇਹ ਵੀ ਲਿਖਿਆ ਕਿ ਇਸ ਨੂੰ ਸਿੱਖ ਆਨੰਦ ਮੈਰਿਜ ਐਕਟ ਦਾ ਨਾਮ ਦਿੱਤਾ ਜਾਏ। ਉਹ ਚਿੱਠੀ ਔਰ ਇੱਕ ਤਾਰ ਲੈ ਕੇ ਜਿਹੜਾ ਸੰਤ ਜਵਾਲਾ ਸਿੰਘ ਜੀ ਔਰ ਜਸਟਿਸ ਬਸੰਤ ਸਿੰਘ ਜੀ ਗਏ। ਉਸ ਤੋਂ ਬਾਅਦ ਇਹ ਜਿਹੜਾ ਬਾਈ ਅਕਤੂਬਰ ਸੰਨ ਉੱਨੀ ਸੌ ਨੌ ਨੂੰ ਇਹ ਆਨੰਦ ਮੈਰਿਜ ਐਕਟ ਜਿਹੜਾ ਹੋਂਦ ਦੇ ਵਿੱਚ ਆਇਆ, ਪਾਸ ਹੋਇਆ। ਇਹ ਨਾਮਧਾਰੀਆਂ ਦੀ ਸਭ ਤੋਂ ਵੱਡੀ ਦੇਣ ਜਿਹੜੀ ਹੈ ਸਿੱਖ ਪੰਥ ਨੂੰ ਕਿਹਾ ਜਾ ਸਕਦਾ ਹੈ।
ਮਾਸਟਰ ਜੀ, ਮੇਰੇ ਦਿਮਾਗ ਜ਼ਿਹਨ 'ਚ ਇੱਕ ਸਵਾਲ ਫੇਰ ਵਾਰ-ਵਾਰ ਆ ਰਿਹਾ। ਅਠਾਰਾਂ ਸੌ ਤਰੇਹਠ ਈਸਵੀ ਦੇ ਵਿੱਚ ਛੇ ਅੰਤਰਜਾਤੀਆਂ ਦੇ ਆਨੰਦ ਕਾਰਜ ਕਰਾਏ। ਅੱਜ ਵੀ ਦੇਸ਼ ਦੇ ਵਿੱਚ ਜਾਤ ਪਾਤ ਨੂੰ ਲੈ ਕੇ ਬਹੁਤ ਵੱਡਾ ਇੱਕ ਜਿਹੜਾ ਭੁਲੇਖਾ ਪਾਲਿਆ ਗਿਆ ਹੈ। ਮੈਂ ਤਾਂ ਭੁਲੇਖਾ ਕਹੂੰਗਾ, ਸ਼ਾਇਦ ਜਾਤ ਪਾਤ ਹੈ ਹੀ ਨਹੀਂ, ਪਰਮਾਤਮਾ ਤੇ ਇੱਕ ਇਨਸਾਨ ਬਣਾਇਆ। ਅੱਜ ਅੰਤਰਜਾਤੀਆਂ ਨੂੰ ਲੈ ਕੇ ਕਿ ਜਿਹੜਾ ਕਈ ਵਾਰ ਵਿਆਹ ਰੋਕ ਦਿੱਤੇ ਜਾਂਦੇ ਹਨ ਜਾਂ ਅੱਜ ਦੇ ਜਿਹੜਾ ਯੂਥ ਉਹ ਗਲਤ ਬੰਨੇ ਚਲਾ ਜਾਂਦਾ ਹੈ, ਤੁਸੀਂ ਇਹਦੇ ਨਾਲ ਕਿੰਨਾ ਸਹਿਮਤ ਜੀ?
ਦੇਖੋ, ਕੁਛ ਹੱਦ ਤੱਕ ਜਿਹੜੇ ਆ ਨਾਮਧਾਰੀਆਂ ਦੇ ਵਿੱਚ ਵੀ ਵਿਆਹ ਜਿਹੜੇ ਨੇ ਉਹ ਅੱਜ ਵੀ ਹੋ ਰਹੇ ਨੇ, ਇੱਕ ਦੂਸਰੀ ਬਰਾਦਰੀ ਦੇ ਵਿੱਚ ਲਗਭਗ ਹੋ ਰਹੇ ਨੇ, ਸ੍ਰੀ ਭੈਣੀ ਸਾਹਿਬ ਹੋ ਰਹੇ ਨੇ, ਬਕਾਇਦਾ ਹੋ ਰਹੇ ਨੇ।
ਸ਼ਾਇਦ ਸ਼੍ਰੀ ਭੈਣੀ ਸਾਹਿਬ ਹੋ ਰਹੇ ਨੇ,
ਉੱਥੇ ਸਭ ਤੋਂ ਮੇਨ ਗੱਲ ਇਹ ਵੇਖੀ ਜਾਂਦੀ ਹੈ ਕਿ ਬੰਦਾ ਜਿਹੜਾ ਗੈਰ ਨਾਮਧਾਰੀ ਉਹ ਮਾਸ ਸ਼ਰਾਬ ਖਾਣ ਵਾਲਾ ਨਾ ਹੋਵੇ। ਉਹਦੇ ਵਿੱਚ ਮਰਿਆਦਾ ਜਿਹੜੀ ਹੈ ਉਹ ਗੁਰੂ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਜੋ ਦਿੱਤੀ ਹੋਈ ਮਰਿਆਦਾ ਹੈ ਉਸ ਦੇ ਅਨੁਸਾਰ ਚੱਲੇ। ਤਕਰੀਬਨ ਜਿਹੜੇ ਨੇ ਕਈ ਹੋ ਰਹੇ ਨੇ, ਇਸ ਨੂੰ ਉਲਟਾਇਆ ਨਹੀਂ ਗਿਆ। ਅੱਜ ਵੀ ਅੰਤਰਜਾਤੀ ਵਿਆਹ ਜਿਹੜੇ ਨੇ ਉਹ ਲਗਭਗ ਹੋ ਰਹੇ ਨੇ।
ਪਰ ਸਮਾਜ ਇਸ ਨੂੰ ਮੰਨਣ ਨੂੰ ਤਿਆਰ ਤੇ ਨਹੀਂ ਹੋ ਰਿਹਾ।
ਸਮਾਜ ਦੀ ਜਿਹੜੀ ਸਮਾਜ ਸ਼ੁਰੂ ਤੋਂ ਲੈ ਕੇ ਉਹਨਾਂ ਨੇ ਤਾਂ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹ ਸਾਰਾ ਪ੍ਰਚਾਰ ਕੀਤਾ, ਸਿੱਖ ਪੰਥ ਸ਼ੁਰੂ ਕੀਤਾ, ਉਹਨਾਂ ਨੂੰ ਵੀ ਪੂਤਨਾ ਕਹਿਣ ਤੱਕ ਗਏ ਨੇ।
ਗੁਰੂ ਨਾਨਕ ਦੇਵ ਜੀ ਨੇ ਆਪ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਕੋਈ ਕਹੇ ਭੂਤਨਾ ਕੋਈ ਕਹੇ ਬੇਤਾਲਾ। ਉਹਨਾਂ ਨੂੰ ਵੀ ਬੇਤਾਲਾ ਜਿਹੜਾ ਹੀ ਦੱਸਦਾ ਸੀ। ਸਮਾਜ ਸਦਾ ਹੀ ਇਸ ਤਰ੍ਹਾਂ ਜਿਹੜਾ ਉਹ ਚੱਲਦਾ ਹੀ ਰਿਹਾ।
ਠੀਕ ਹੈ,
ਇਹ ਸੰਦੇਸ਼ ਸਾਡੀ ਮਰਿਆਦਾ ਦਾ ਹੈ, ਜੋ ਪਵਿੱਤਰ ਗੁਰਬਾਣੀ ਦੇ ਹੁਕਮ ਨੇ ਔਰ ਜੋ ਸਾਨੂੰ ਗੁਰੂ ਸਾਹਿਬਾਨਾਂ ਨੇ ਦਿੱਤਾ, ਚਾਹੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਚਾਹੇ ਮੌਜੂਦਾ ਗੁਰੂ ਸਾਹਿਬਾਨ ਜਿਹੜੇ ਨੇ ਉਹਨਾਂ ਵੱਲੋਂ ਇਹੀ ਸੰਦੇਸ਼ ਹੈ ਕਿ ਅਸੀਂ ਵਿਆਹ ਸ਼ਾਦੀਆਂ ਦਾ ਜਿਹੜਾ ਖਰਚਾ ਹੈ ਉਸ ਨੂੰ ਘੱਟ ਤੋਂ ਘੱਟ ਕਰੀਏ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਲੜਕਾ ਔਰ ਲੜਕੀ ਕੇਵਲ ਆਉਣ, ਕੇਵਲ ਜ਼ਿਆਦਾ ਕਰੋ ਤੇ ਮਾਤਾ ਪਿਤਾ ਆਉਣ ਔਰ ਆਨੰਦ ਕਾਰਜ ਕਰਕੇ ਚਲੇ ਜਾਣ। ਔਰ ਸ੍ਰੀ ਭੈਣੀ ਸਾਹਿਬ ਦੇ ਵਿੱਚ ਇਸ ਤਰ੍ਹਾਂ ਤਕਰੀਬਨ ਹੋ ਰਿਹਾ ਹੈ। ਆਪਣੇ ਇੱਥੇ ਡੇਰਾ ਮਸਤਾਨਗੜ੍ਹ ਵਿਖੇ ਵੀ ਜਾਂ ਜਿੱਥੇ ਜਿੱਥੇ ਵੀ ਨਾਮਧਾਰੀ ਗੁਰਦੁਆਰਾ ਸਾਹਿਬਾਨ ਨੇ, ਇੱਕ ਘੰਟੇ ਦੇ ਵਿੱਚ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ ਔਰ ਸੂਹੀ ਮਹੱਲਾ ਚੌਥਾ ਜਿਹੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਚਾਰ ਲਾਵਾਂ ਨੇ ਉਹ ਪੜ੍ਹ ਕੇ ਇਸ ਆਨੰਦ ਕਾਰਜ ਦੇ ਨੂੰ ਜਿਹੜਾ ਉਹ ਸੰਪੂਰਨ ਕਰ ਲਿਆ ਜਾਂਦਾ ਹੈ। ਔਰ ਸਤਿਗੁਰੂ ਜਗਜੀਤ ਸਿੰਘ ਜੀ ਦਾ ਤੇ ਇੱਥੋਂ ਤੱਕ ਹੁਕਮ ਰਿਹਾ, ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਵੀ ਇੱਥੋਂ ਤੱਕ ਹੁਕਮ ਰਿਹਾ ਕਿ ਇਸ ਵਿਆਹ ਦੇ ਨਾਂ ਦੇ ਉੱਤੇ ਇਸ ਤੋਂ ਇਲਾਵਾ ਕੋਈ ਹੋਰ ਰਸਮ ਨਾ ਕੀਤੀ ਜਾਵੇ। ਔਰ ਮੌਜੂਦਾ ਸਤਿਗੁਰੂ ਸਤਿਗੁਰੂ ਉਦੇ ਸਿੰਘ ਜੀ ਵਾਰ-ਵਾਰ ਉਪਦੇਸ਼ ਕਰ ਰਹੇ ਨੇ ਕਿ ਇਹ ਮਰਿਆਦਾ ਸਾਡੇ ਵੱਡਿਆਂ ਨੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੀ ਗਈ ਹੈ, ਅਸੀਂ ਇਸ ਨੂੰ ਹੋਰ ਮੈਲਾ ਨਾ ਕਰੀਏ। ਕੋਈ ਹੋਰ ਰੀਤੀ ਰਿਵਾਜ, ਕੋਈ ਬਰਾਤ, ਕੋਈ ਜਾਗੋ, ਕੋਈ ਰਿੰਗ ਸੈਰੇਮਨੀ ਕੱਢ ਕੇ ਹਲਦੀ, ਅੱਜ ਕੱਲ੍ਹ ਬਹੁਤ ਜ਼ਿਆਦਾ ਪਰੰਪਰਾਵਾਂ ਜਿਹੜੀਆਂ ਨੇ ਚੱਲ ਗਈਆਂ ਨੇ।
ਪਰ ਹੋ ਤਾਂ ਰਹੀਆਂ ਸਰ, ਚੱਲ ਤਾਂ ਰਹੀਆਂ ਨੇ।
ਹਾਂਜੀ, ਹੋ ਰਹੀਆਂ, ਪਰ ਉਸ ਦੇ ਵਿੱਚੋਂ ਨਿਕਲ ਕੇ ਸਾਨੂੰ ਸਾਦੇ ਵਿਆਹ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ, ਤਾਂ ਕਿ ਅਸੀਂ ਵਿਆਹਾਂ ਦੇ ਉੱਤੇ ਘੱਟ ਖਰਚਾ ਕਰਕੇ ਉਹਦੇ ਵਾਸਤੇ ਅਸੀਂ ਜ਼ਿੰਮੇਵਾਰ ਹਾਂ। ਜਿਹੜੇ ਕਰਦੇ ਨੇ ਉਹਨਾਂ ਵੱਲੋਂ ਵੇਖ ਕੇ ਦੂਸਰੇ ਵੀ ਕਰਦੇ ਨੇ ਕਿ ਫਲਾਣੇ ਨੇ ਇਸ ਤਰ੍ਹਾਂ ਕੀਤਾ ਤੇ ਅਸੀਂ ਵੀ ਕਰੀਏ। ਉਹ ਕਰਜ਼ਾ ਲੈ ਕੇ ਇਹ ਵਿਆਹ ਕਰਦੇ ਨੇ। ਅਸੀਂ ਉਹ ਜਦੋਂ ਨਹੀਂ ਉਹਨਾਂ ਕੋਲੋਂ ਕਰਜ਼ਾ ਉਤਰਦਾ ਤੇ ਇੱਥੋਂ ਤੱਕ ਵੀ ਸਮਾਜ ਦੇ ਵਿੱਚ ਹੁੰਦਾ ਕਿ ਉਹ ਆਤਮ ਹੱਤਿਆ ਕਰਨ ਤੱਕ ਵੀ ਜਾਂਦੇ ਨੇ, ਜਿਹੜੇ ਛੋਟੇ ਕਿਸਾਨ ਲਾ ਲਓ ਜਾਂ ਛੋਟੇ ਦੁਕਾਨਦਾਰ ਲਾ ਲਓ, ਕਿਸ ਤਰ੍ਹਾਂ ਦੀ ਨੇ। ਸਾਡੇ ਵੱਲੋਂ, ਮੇਰੇ ਵੱਲੋਂ ਇਹੀ ਸੰਦੇਸ਼ ਹੈ ਕਿ ਸਾਨੂੰ ਸਾਦਗੀ ਜਿਹੜੀ ਹੈ ਉਹ ਅਪਣਾ ਕੇ ਗੁਰੂ ਸਾਹਿਬ ਦੀ ਜੀ ਦੀ ਦਿੱਤੀ ਹੋਈ ਮਰਿਆਦਾ ਹੈ ਉਹਦੇ ਅਨੁਸਾਰ ਆਨੰਦ ਕਾਰਜ ਸਾਨੂੰ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ।
ਤੁਸੀਂ ਬਹੁਤ ਵਧੀਆ ਗੱਲ ਕੀਤੀ। ਅੱਜ ਵੀ ਜਿਹੜੇ ਗੈਰ ਸਿੱਖ ਦੀ ਮੈਂ ਗੱਲ ਨਹੀਂ ਕਰ ਰਿਹਾ, ਜਿਹੜੇ ਸਿੱਖ ਹੋਣ ਦੇ ਬਾਅਦ ਵੀ ਪਹਿਲਾਂ ਤਾਂ ਸਿੱਖ ਮਰਿਆਦਾ ਦੇ ਹਿਸਾਬ ਨਾਲ ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ, ਉਸ ਤੋਂ ਬਾਅਦ ਤੁਸੀਂ ਦੇਖਿਆ ਪੈਲਸਾਂ ਦੇ ਵਿੱਚ ਮਹਿੰਗੇ ਮਹਿੰਗੇ ਖਰਚੇ ਹੁੰਦੇ ਨੇ।
ਜੀ,
ਕਿਤੇ ਨਾ ਕਿਤੇ ਅਸੀਂ ਜਿਹੜਾ ਕਿ ਗੁਰੂ ਦੀ ਗੱਲ ਨਹੀਂ ਮੰਨ ਰਹੇ, ਆਪਣੀ ਮਨਮਤ ਦੀ ਮੰਨ ਰਹੇ ਹਾਂ। ਪਰ ਅਖੀਰ ਤੇ ਇੱਕ ਸਵਾਲ ਤੁਹਾਡੇ ਤੇ ਵੀ ਵੀ ਜਿਹੜੇ ਤੁਹਾਡੇ ਆਨੰਦ ਕਾਰਜ ਜਾਂ ਤੁਹਾਡਾ ਵਿਆਹ ਕਿਸ ਤਰੀਕੇ ਨਾਲ ਹੋਇਆ?
ਤੁਸੀਂ ਸਵਾਲ ਕੀਤਾ ਹੈ, ਮੈਂ ਇੱਥੇ ਇਹੀ ਕਹਿਣਾ ਚਾਹਾਂਗਾ ਕਿ ਸਤਿਗੁਰਾਂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਮੇਰੇ ਜਿਹੜੇ ਆਨੰਦ ਕਾਰਜ ਹੋਏ ਸੀ ਉਹ ਨਾਮਧਾਰੀ ਮਰਿਆਦਾ ਅਨੁਸਾਰ ਹੀ ਹੋਏ ਨੇ। ਅਸੀਂ ਕੋਈ ਬਰਾਤ ਨਹੀਂ ਲਈ, ਕੋਈ ਦੇਹ ਦਾਜ ਨਹੀਂ, ਕੋਈ ਦਹੇਜ ਨਹੀਂ, ਇਸ ਤਰੀਕੇ ਦੇ ਨਾਲ ਹੀ ਜਿਹੜੇ ਆਨੰਦ ਕਾਰਜ ਨੇ ਉਹ ਮੇਰੇ ਹੋਏ।
ਅੱਜ ਦਾ ਯੂਥ ਬਹੁਤ ਸਟਰੋਂਗ ਹੈ, ਕੱਲ੍ਹ ਆਉਣ ਵਾਲਾ ਟਾਈਮ।
ਔਰ ਇੱਥੋਂ ਤੱਕ ਕਿ ਸਤਿਗੁਰੂ ਜੀ ਦਾ ਹੁਕਮ ਸੀ ਕਿ ਆਪਣਾ ਪਾਠ ਜਿਹੜਾ ਸਧਾਰਨ ਪਾਠ ਜਿਹੜਾ ਉਹ ਆਪ ਗੁਰਸਿੱਖ ਕਰੇ। ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹ ਸਧਾਰਨ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਹ ਵੀ ਮੈਂ ਖੁਦ ਜਿਹੜਾ ਕਰਕੇ ਉੱਥੇ ਭੋਗ ਪਵਾਇਆ ਸੀ।
ਆਉਣ ਵਾਲੇ ਟਾਈਮ 'ਚ ਬੱਚੇ ਨੇ ਤੁਹਾਡੇ, ਤਾਂ ਉਹਨਾਂ ਦਾ ਵੀ ਇਸ ਮਰਿਆਦਾ ਨਾਲ ਤੁਸੀਂ ਕਰੋਗੇ ਆਨੰਦ ਕਾਰਜ?
ਸਾਡੀ ਕੋਸ਼ਿਸ਼ ਇਹੀ ਹੈ, ਸਤਿਗੁਰੂ ਜੀ ਉਹਨਾਂ ਨੂੰ ਵੀ ਸਦ ਬੁੱਧੀ ਬਖਸ਼ਣ ਔਰ ਸਾਨੂੰ ਵੀ ਬਲ ਬਖਸ਼ਣ ਕਿ ਅਸੀਂ ਆਪਣੇ ਬੱਚਿਆਂ ਨੂੰ ਔਰ ਬੱਚਿਆਂ ਦੇ ਨਾਲ ਨਾਲ ਆਪਣੇ ਸਮਾਜ ਨੂੰ ਵੀ ਇਸ ਬੰਨੇ ਤੋਰ ਸਕੀਏ ਕਿ ਅਸੀਂ ਸਾਦੇ ਵਿਆਹ ਜਿਹੜੇ ਕਰੀਏ ਤੇ ਸਤਿਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਆਨੰਦ ਮਾਣੀਏ।
ਮਾਸਟਰ ਜੀ ਸਰਕਾਰੀ ਸਕੂਲ ਮਮੇਰਾ ਕਲਾਂ ਦੇ ਵਿੱਚ ਜਿਹੜੇ ਕਿ ਗਵਰਨਮੈਂਟ ਜੋਬ ਤੇ ਨੇ ਔਰ ਲੈਕਚਰਾਰ ਨੇ, ਇਹਨਾਂ ਕੋਲ ਅਸੀਂ ਅੱਜ ਟਾਈਮ ਮੰਗਿਆ ਸੀਗਾ ਕਿਉਂਕਿ ਤਿੰਨ ਜੂਨ ਅਠਾਰਾਂ ਸੌ ਤਰੇਹਠ ਈਸਵੀ ਦੇ ਵਿੱਚ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਆਨੰਦ ਕਾਰਜ ਦੀ ਜੋ ਮਰਿਆਦਾ ਸ਼ੁਰੂ ਕੀਤੀ, ਉਸ ਬਾਰੇ ਅਸੀਂ ਇਹਨਾਂ ਕੋਲ ਕੁਝ ਜਾਣਕਾਰੀ ਲੈਣੀ ਸੀ ਔਰ ਇਹਨਾਂ ਨੇ ਸਾਨੂੰ ਆਪਣਾ ਟਾਈਮ ਚੋਂ ਟਾਈਮ ਕੱਢ ਕੇ ਦਿੱਤਾ। ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ। ਤੇ ਸਾਥੀਓ, ਫਿਰ ਤੁਹਾਨੂੰ ਮਿਲਾਇਆ ਜਾਏਗਾ ਇੱਕ ਨਵੇਂ ਕੰਟੈਂਟ ਦੇ ਨਾਲ, ਇੱਕ ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।